PUNJAB LIVE 88 channel ਤੇ ਤੁਹਾਡਾ ਸਵਾਗਤ ਹੈ। ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਤਰੀਜਾ ਨਗਰ ਦੇ ਜੰਮਪਲ ਸ਼੍ਰੀ ਫਰਾਂਸਿਸ ਗਿੱਲ ਦੇ ਇੰਟਰਨੈਸ਼ਨਲ ਏਅਰਪੋਰਟ ਅਥਾਰਟੀ ਦਿੱਲੀ, ਹੈਦਰਾਬਾਦ, ਗੋਆ, ਵਿਸ਼ਾਖਾਪਟਨਮ ਅਤੇ ਨਾਗਪੁਰ ਦੇ ਵਾਈਸ ਪ੍ਰਧਾਨ ਨਿਯੁਕਤ ਹੋਣ ਉਪਰੰਤ ਪਿੰਡ ਤਰੀਜਾ ਨਗਰ ਵਿਖੇ ਪਹੁੰਚਣ ਤੇ ਸਰਪੰਚ ਮੈਡਮ ਰਾਖਲ ਦੀ ਅਗਵਾਈ ਹੇਠ ਸਮੁੱਚੀ ਪੰਚਾਇਤ ਅਤੇ ਰਕੇਸ਼ ਵਿਲੀਅਮ ਦੀ ਅਗਵਾਈ ਹੇਠ ਸਮੁੱਚੇ ਪਿੰਡ ਵਾਸੀਆਂ ਵੱਲੋਂ ਹਾਰ ਪਾ ਕੇ, ਯਾਦਗਾਰੀ ਚਿੰਨ੍ਹ ਅਤੇ ਦੁਸ਼ਾਲਾ ਦੇ ਕੇ ਸ਼ਾਨਦਾਰ ਸਵਾਗਤ ਕੀਤਾ ਗਿਆ। ਇਸ ਮੌਕੇ ਤੇ ਰਕੇਸ਼ ਵਿਲੀਅਮ ਨੇ ਈਸਟਰ ਮੌਕੇ ਸਮੁੱਚੀ ਮਾਨਵਤਾ ਨੂੰ ਵਧਾਈ ਦਿੰਦੇ ਹੋਏ ਦੱਸਿਆ ਕਿ ਸ੍ਰੀ ਫਰਾਂਸਿਸ ਗਿੱਲ ਨੇ ਸਾਡੇ ਪਿੰਡ ਦਾ ਨਾਮ ਪੂਰੀ ਦੁਨੀਆ ਵਿੱਚ ਰੋਸ਼ਨ ਕੀਤਾ ਹੈ, ਜਦ ਕਿ ਇੰਨਾ ਵੱਡਾ ਮੁਕਾਮ ਹਾਸਲ ਕਰਨ ਦੇ ਬਾਵਜੂਦ ਵੀ ਹਮੇਸ਼ਾ ਆਪਣੀ ਜਨਮ ਭੂਮੀ ਨਾਲ ਜੁੜੇ ਰਹਿੰਦੇ ਹਨ ਅਤੇ ਪਿੰਡ ਦੀ ਬਿਹਤਰੀ ਅਤੇ ਨਿਵੇਕਲੀ ਦਿੱਖ ਬਣਾਈ ਰੱਖਣ ਲਈ ਹਮੇਸ਼ਾ ਸੁਚਾਰੂ ਸੋਚ ਰੱਖਦੇ ਹਨ। ਸ਼੍ਰੀ ਰਕੇਸ਼ ਵਿਲੀਅਮ ਨੇ ਦੱਸਿਆ ਕਿ ਪਿੰਡ ਦੀ ਇੱਕ ਹੋਰ ਨਾਮਵਰ ਸ਼ਖਸੀਅਤ ਸ਼੍ਰੀ ਬਰਾਂਡ ਮਲਿਕ ਸਮੇਤ ਹੋਰ ਪਿੰਡ ਦੀਆਂ ਹੋਣਹਾਰ ਸ਼ਖਸੀਅਤਾਂ ਨੂੰ ਪੰਚਾਇਤ ਅਤੇ ਪਿੰਡ ਵਾਸੀਆਂ ਵੱਲੋਂ ਇਸੇ ਤਰ੍ਹਾਂ ਸਨਮਾਨਿਤ ਕੀਤਾ ਜਾਵੇਗਾ। ਇਸ ਮੌਕੇ ਤੇ ਇੰਟਰਨੈਸ਼ਨਲ ਏਅਰਪੋਰਟ ਅਥਾਰਟੀ ਦੇ ਵਾਇਸ ਪ੍ਰਧਾਨ ਸ਼੍ਰੀ ਫਰਾਂਸਿਸ ਗਿੱਲ ਨੇ ਪਿੰਡ ਵਾਸੀਆਂ ਵੱਲੋਂ ਦਿੱਤੇ ਮਾਣ ਸਤਿਕਾਰ ਸੰਬੰਧੀ ਸਰਪੰਚ ਰਾਖਲ, ਰਕੇਸ਼ ਵਿਲੀਅਮ ਸਮੇਤ ਸਮੁੱਚੇ ਪਿੰਡ ਵਾਸੀਆਂ ਦਾ ਧੰਨਵਾਦ ਕਰਦਿਆਂ ਕਿਹਾ ਕਿ ਪਿੰਡ ਦੀ ਬਿਹਤਰੀ ਲਈ ਜੋ ਵੀ ਸਹਿਯੋਗ ਦੀ ਲੋੜ ਹੋਵੇਗੀ, ਉਹ ਪੂਰੀ ਕਰਨਗੇ। ਇਸ ਮੌਕੇ ਤੇ ਸ੍ਰੀ ਫਰਾਂਸਿਸ ਗਿੱਲ ਨੇ ਈਸਟਰ ਦੀ ਦੇਸ਼ ਵਾਸੀਆਂ ਨੂੰ ਵਧਾਈ ਦਿੰਦੇ ਹੋਏ ਐਲਾਨ ਕੀਤਾ ਕਿ ਪਿੰਡ ਦੇ ਕਬਰਸਤਾਨ ਲਈ 6 ਟਰੱਕ ਪੱਥਰ, 100 ਬੋਰੀਆਂ ਸੀਮਿੰਟ ਅਤੇ ਪਿੰਡ ਦੇ ਮੇਨ ਰੋਡ ਤੇ ਰਾਹਗੀਰਾਂ ਲਈ ਠੰਡੇ ਜਲ ਲਈ ਵੱਡਾ ਵਾਟਰ ਕੂਲਰ ਲਗਾਉਣਗੇ। ਇਸ ਮੌਕੇ ਤੇ ਐਡਵੋਕੇਟ ਪੋਲ ਅਗਸਟਰ ਸੰਧੂ, ਪੰਚ ਯੂਸਫ, ਪੰਚ ਅਵੈਸਟਰ ਸੰਧੂ, ਪੰਚ ਮਧੂ, ਪੰਚ ਸੋਫੀਆ, ਪੰਚ ਜਸਵੰਤ, ਜੋਸਫ ਮਸੀਹ, ਸੰਨੀ ਜੋਸ, ਯੂਸਫ ਮਸੀਹ ਫੌਜੀ, ਮਾਰਕ ਸਹੋਤਾ, ਸੈਮ ਬਾਬੂ, ਤਰਨ ਗਿੱਲ, ਪਾਸਟਰ ਸੁਭਾਸ਼, ਰਮਨ ਦਾਮਨੀ, ਰਜੀਵ ਕੁਮਾਰ ਤੋਂ ਇਲਾਵਾ ਹੋਰ ਹਾਜ਼ਰ ਸਨ। ਵੀਡੀਓ ਚੰਗੀ ਲੱਗੇ ਤਾਂ ਅੱਗੇ ਸ਼ੇਅਰ ਜ਼ਰੂਰ ਕਰਿਓ। ਦੇਖੋ ਧਾਰੀਵਾਲ ਤੋਂ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ।
ਸਾਰੇ ਭੈਣ ਭਰਾਵਾਂ ਨੂੰ ਮੇਰੀ ਜੈ ਮਸੀਹ ਦੀ। ਮੈਂ ਪਿੰਡ ਦਾ, ਮੈਨੂੰ ਬੜੀ ਖੁਸ਼ੀ ਹੋਈ ਜੀ, ਮੈਂ ਪਿੰਡ ਦਾ ਜੰਮਪਲ ਸੀਗਾ ਤੇ ਇੱਕ ਲਾਸਟ ਵੀਕ ਹੀ ਮੈਂ ਐਸੋਸੀਏਟ ਵਾਈਸ ਪ੍ਰੈਜ਼ੀਡੈਂਟ ਬਣਿਆ। ਤੇ ਮੈਂ ਜਦੋਂ ਪਿੰਡ ਤੋਂ ਆਇਆ ਤੇ ਮੇਰੇ ਪਿੰਡ ਦੇ ਸਾਰੇ ਭੈਣ ਭਰਾਵਾਂ ਨੇ ਮੇਰਾ ਇੱਥੇ welcome ਕੀਤਾ, ਮੈਨੂੰ ਮੁਬਾਰਕਬਾਦ ਦਿੱਤੀ। ਮੈਂ ਬਹੁਤ ਖੁਸ਼ ਹਾਂ ਉਸ ਵਾਸਤੇ। Thank you everybody. ਦੂਜਾ ਗੱਲ ਇਹ ਵੀ ਜੋ ਖੁਦਾ ਨੇ ਬਖਸ਼ਿਸ਼ ਦਿੱਤੀ ਹੈ, ਤਾਂ ਅਸੀਂ ਇਹ ਵੀ ਸੋਚਿਆ ਸੀ ਕਿ ਅਸੀਂ ਪਿੰਡ ਦੀ ਡਿਵੈਲਪਮੈਂਟ ਵਾਸਤੇ ਕੁਛ ਨਾ ਕੁਛ ਕੀਤਾ ਜਾਏ। ਪਿੱਛੇ ਪੁਰਾਣੇ ਸਮੇਂ ਦੇ ਵਿੱਚ ਜਿੱਦਾਂ ਸਾਡਾ ਇੱਕ ਭਰਾ ਬਰਨਾਰਡ ਮਲਿਕ, ਜਿਹੜਾ ਕਿ ਆਸਟ੍ਰੇਲੀਆ 'ਚ ਹੈ, ਉਹਨੇ ਮਦਦ ਕੀਤੀ ਸੀ ਤੇ ਅਸੀਂ ਇੱਕ ਮਿਲ ਜੁਲ ਕੇ ਪਿੰਡ ਦਾ ਜਿਹੜਾ ਮੇਨ ਜਿਹੜੀ ਐਂਟਰੀ ਸੀ, ਉਹ ਬਹੁਤ ਅੱਛਾ ਗੇਟ ਬਣਾਇਆ। ਲੋਕ ਜਾਂਦੇ ਨੇ, ਉਹਦੀ ਤਾਰੀਫ ਕਰਦੇ ਆ ਤੇ ਸਾਡੇ ਪਿੰਡ ਦੀ ਇੱਕ ਉਹ ਨਿਸ਼ਾਨਦੇਹੀ ਜਿਹੜੀ ਨਿਸ਼ਾਨ ਬਣ ਗਿਆ। ਉਸੇ ਤਰ੍ਹਾਂ ਹੁਣ ਅਸੀਂ ਪਿੰਡ ਦਾ ਜਿਹੜਾ ਫੇਸ ਲਿਫਟਿੰਗ ਕਰਦੇ ਪਏ ਹਾਂ, ਹੋਰ ਉੱਥੇ ਅੱਛਾ ਅੱਡਾ ਵੀ ਬਣਾਵਾਂਗੇ, ਇੱਕ ਅੱਛਾ ਵਾਟਰ ਕੂਲਰ ਵੀ ਲਗਾਵਾਂਗੇ, ਜਿਹੜਾ ਪਿੰਡ ਵਾਸੀਆਂ ਵਾਸਤੇ ਤੇ ਆਉਣ ਜਾਣ ਲੋਕਾਂ ਵਾਸਤੇ ਵੀ ਜਿਹੜਾ ਇੱਕ ਹੋਰ ਸੁਵਿਧਾ ਬਣ ਜਾਏਗੀ। ਦੂਸਰੀ ਗੱਲ ਇਹ ਹੈ ਕਿ ਜਿੱਦਾਂ ਹੁਣ ਕਬਰਸਤਾਨ ਦੀ, ਜਿਹੜਾ ਸਾਡਾ ਕੈਥਲਿਕ ਕਬਰਸਤਾਨ ਹੈ, ਉਹਦੀ ਡਿਵੈਲਪਮੈਂਟ ਹੋ ਰਹੀ ਹੈ। ਉਹਦੇ ਵਾਸਤੇ ਅਸੀਂ ਕੋਸ਼ਿਸ਼ ਕਰਾਂਗੇ 6 ਟਰੱਕ ਵੱਡੇ ਪੱਥਰਾਂ ਦੇ, ਉਹ ਵੀ ਜਿਹੜੇ ਨੇ, ਮੈਂ ਤੇ ਬਰਨਾਰਡ ਮਲਿਕ ਅਸੀਂ ਕੋਸ਼ਿਸ਼ ਕਰਾਂਗੇ ਉਹ ਵੀ ਦਿੱਤੇ ਜਾਣ। ਤੇ ਉਹਦੀ ਹਾਂ, ਸੀਮੈਂਟ ਦੀ ਕੋਸ਼ਿਸ਼ ਕਰਾਂਗੇ, ਸੀਮੈਂਟ ਵੀ 50 50 ਬੋਰੀਆਂ ਦੇ 100 ਗਏ, ਮੈਂ 100 ਦੇ ਦਾਂ, ਕੋਈ ਗੱਲ ਨਹੀਂ। ਠੀਕ ਹੈ, ਹਾਂ, ਠੀਕ ਹੈ, ਹਾਂ, ਮਿਹਰਬਾਨੀ।
ਆਪਣੇ ਪਿੰਡ ਹੈ ਜੀ, ਕਿੱਦਾਂ ਮਹਿਸੂਸ ਹੋਇਆ ਅੱਜ ਤੁਹਾਨੂੰ, ਮਤਲਬ ਵੀ ਪਿੰਡ ਵਾਲਿਆਂ ਨਾਲੇ ਪੰਚਾਇਤ ਨੇ ਤੁਹਾਨੂੰ ਸਨਮਾਨਿਤ ਕੀਤਾ, ਕਿੱਦਾਂ ਤੁਹਾਨੂੰ ਮਹਿਸੂਸ ਹੋਣ ਡਿਆ ਜੀ?
ਬੜਾ ਚੰਗਾ ਲੱਗਾ ਜੀ, ਬਹੁਤ ਚੰਗਾ ਲੱਗਾ ਜੀ। ਮਤਲਬ ਕਿ ਮੈਂ ਵੈਸੇ ਇਹਨਾਂ ਚੀਜ਼ਾਂ ਦਾ ਐਕਸਪੀਰੀਅੰਸ ਇੰਨਾ ਕਦੀ ਵੇਖਿਆ ਨਹੀਂ ਹੈ, ਲੇਕਿਨ ਉੱਥੇ ਪਿੰਡ 'ਚ ਆਇਆ ਤੇ ਜਿੱਥੇ ਤੁਸੀਂ ਜੰਮਪਲ ਸੀ, ਉੱਥੇ ਜਦੋਂ ਪ੍ਰਮੋਟ ਹੋ ਕੇ ਆਪਣੇ ਪਰਿਵਾਰ ਦੇ ਵਿੱਚ ਆਇਆ ਤੇ ਪਰਿਵਾਰ ਨੇ ਮੈਨੂੰ ਉਹਦੀ ਵਧਾਈ ਦਿੱਤੀ ਤੇ ਮੈਨੂੰ ਮਤਲਬ ਬਹੁਤ ਹੀ ਜ਼ਿਆਦਾ ਚੰਗਾ ਲੱਗਾ। ਬਾਕੀ ਸਾਰੇ ਲੋਕ ਤਾਂ ਪ੍ਰੋਫੈਸ਼ਨਲੀ ਤੇ ਮੈਨੂੰ ਕਰ ਹੀ ਰਹੇ ਸੀ, ਮੁਬਾਰਕਬਾਦ ਦੇ ਰਹੇ। ਜਦੋਂ ਆਪਣੇ ਪਰਿਵਾਰ 'ਚ, ਆਪਣੇ ਪਿੰਡ 'ਚ ਆਇਆ ਤੇ ਉਹਨਾਂ ਨੇ ਮੈਨੂੰ ਮੁਬਾਰਕਬਾਦ ਦਿੱਤੀ ਤੇ ਮੈਨੂੰ ਬਹੁਤ ਅੱਛਾ ਲੱਗਾ।
ਲੋਕੀ ਜੀ ਦੱਸ ਦਿਓ, ਮਿਹਨਤ ਇਹਨਾਂ ਦੀ ਆ, ਪ੍ਰਭੂ ਉਹਨਾਂ ਨੇ ਕਿਰਪਾ ਕੀਤੀ ਆ, ਚੰਗਾ ਮੁਕਾਮ ਹਾਸਲ ਕੀਤਾ, ਤੁਹਾਡੇ ਪਿੰਡ ਦਾ ਵੀ ਨਾਂ ਰੋਸ਼ਨ ਕੀਤਾ ਵਾ ਤੇ ਅੱਜ ਬੜੀ ਖੁਸ਼ੀ ਨਾਲ ਤੁਸੀਂ ਇਹਨਾਂ ਦਾ ਮਾਣ ਸਤਿਕਾਰ ਕਰ ਰਹੇ ਹੋ, ਕੀ ਕਹਿਣਾ ਚਾਹੁੰਦੇ?
ਦੇਖੋ ਜੀ, ਅੱਜ ਈਸਟਰ ਦਾ ਦਿਹਾੜਾ ਵਾ ਤੇ ਪ੍ਰਭੂ ਯਿਸੂ ਮਸੀਹ ਜਿਹੜੇ ਆ ਉਹ ਜੀ ਉੱਠੇ ਨੇ। ਸਭ ਤੋਂ ਪਹਿਲਾਂ ਮੈਂ ਸਮੁੱਚੀ ਮਾਨਵ ਜਾਤੀ ਨੂੰ, ਦੁਨੀਆ ਭਰ ਵਸਦੇ ਲੋਕਾਂ ਨੂੰ, ਭਾਈਚਾਰੇ ਨੂੰ ਪ੍ਰਭੂ ਯਿਸੂ ਮਸੀਹ ਜੀ ਦੇ ਜੀ ਉੱਠਣ ਦੀ ਵਧਾਈ ਦਿੰਦਾ। ਤੇ ਉਹਦੇ ਤੋਂ ਬਾਅਦ ਤੁਸੀਂ ਆ ਜਿਹੜਾ ਸਾਡਾ ਆਨਰ ਕੀਤਾ ਪੰਚਾਇਤ ਨੇ, ਇੱਕ ਤੁਸੀਂ ਦੇਖੋ, ਇਹ 'ਚ ਲਿਖਿਆ ਕਿ ਪ੍ਰਾਈਡ ਆਫ ਤਰੀਜਾ ਨਗਰ ਵਿਲੇਜ, ਸਾਡੇ ਪਿੰਡ ਦੀ ਮਾਣ ਦੀ ਗੱਲ ਆ। ਮਿਸਟਰ ਫਰਾਂਸਿਸ, ਅਸੀਂ ਉਹਨਾਂ ਨੂੰ ਅਵਾਰਡ ਦੇ ਕੇ ਸਨਮਾਨਿਤ ਕਰ ਰਹੇ ਹਾਂ ਕਿਉਂਕਿ ਉਹ ਇੰਟਰਨੈਸ਼ਨਲ ਏਅਰਪੋਰਟ ਅਥਾਰਟੀ ਦੇ ਪੰਜਾਂ ਸਟੇਟਾਂ ਦੇ ਵਾਈਸ ਪ੍ਰੈਜ਼ੀਡੈਂਟ ਨੇ ਔਰ ਸਾਡੇ ਪਿੰਡ ਦੀ ਬਹੁਤ ਵੱਡੀ ਮਾਣ ਦੀ ਗੱਲ ਆ। ਔਰ ਇਹਨਾਂ ਦੇ ਪਿੱਛੇ ਸਾਡੀ ਇੱਕ ਹੋਰ ਮਹਾਨ ਹਸਤੀ ਬੈਠੀ ਆ, ਬਰਨਾਰਡ ਮਲਕ। ਉਹਨਾਂ ਦੇ ਲਈ ਵੀ ਇਹ ਅਵਾਰਡ ਜਿਹੜਾ ਪਿੰਡ ਵੱਲੋਂ ਤਿਆਰ ਆ, ਕਿਉਂਕਿ ਉਹ ਅਮਰੀਕਨ ਯੂਨੀਵਰਸਿਟੀ ਜਿਹੜੀ ਆ ਆਸਟ੍ਰੇਲੀਆ 'ਚ ਚਲਾ ਰਹੇ ਨੇ ਔਰ ਮੇਘਾਲਿਆ ਓਪਨ ਯੂਨੀਵਰਸਿਟੀ ਦੇ ਮਾਲਕ ਨੇ। ਇਹ ਤੋਂ ਵਧੀਆ ਉਹਨਾਂ ਦੇ ਕੋਲ ਹੋਰ ਵੀ ਕਈ ਅਹੁਦੇ ਨੇ ਔਰ ਉਹ ਵੀ ਜਲਦੀ ਪਿੰਡ ਦੇ ਵਿੱਚ ਆਉਣਗੇ, ਉਹਨਾਂ ਦਾ ਵੀ ਮਾਨ ਸਨਮਾਨ ਕੀਤਾ ਜਾਏਗਾ। ਇਹੋ ਸ਼ਖਸ ਨੇ ਜਿਨ੍ਹਾਂ ਦੇ ਦੁਆਰਾ ਇੰਟਰਨੈਸ਼ਨਲ ਪਿੰਡ ਦੇ ਵਿੱਚ ਤਰੀਜਾ ਨਗਰ ਦਾ ਨਾਮ ਚੱਲ ਗਿਆ ਔਰ ਉਹਨਾਂ ਨੇ ਸਾਡੇ ਨਾਲ ਸਹਿਯੋਗ ਦੇਣ ਦੀ ਪਿੰਡ ਨੂੰ ਗੱਲ ਆਖੀ ਆ। ਔਰ ਮੈਂ ਖਾਸ ਕਰਕੇ ਮਿਸਟਰ ਫਰਾਂਸਿਸ ਤੇ ਮਿਸਟਰ ਬਰਨਾਰਡ ਮਲਿਕ ਦਾ ਪੂਰੀ ਪੰਚਾਇਤ ਵੱਲੋਂ ਤੇ ਪੂਰੇ ਨਗਰ ਵੱਲੋਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਨਾ ਤੇ ਇੱਕ ਵਾਰ ਫੇਰ ਸਮੁੱਚੀ ਮਾਨਵ ਜਾਤੀ, ਦੁਨੀਆ ਭਰ ਵਸਦੇ ਸਮੂਹ ਭਾਈਚਾਰੇ ਨੂੰ ਪ੍ਰਭੂ ਯਿਸੂ ਮਸੀਹ ਜੀ ਦੇ ਜੀ ਉੱਠਣ ਦੀ, ਈਸਟਰ ਦੀ ਲੱਖ ਲੱਖ ਵਧਾਈ ਦਿੰਦਾ ਹਾਂ।
ਹਾਲੇਲੂਇਆ।